ਵੀ ਗੁਰੂ ਦੀ ਕਿਰਪਾ ਸਦਕਾ ਨਾਮ ਬਾਣੀ ਨਾਲ ਜੁੜਿਆ ਜਾਏਗਾ, ਪਰਮਾਤਮਾ ਦੀ ਬੰਦਗੀ ਹੋਏਗੀ ਤੇ ਫਿਰ ਇਹ ਜਿਹੜਾ ਜੀਵ ਆਤਮਾ ਇਹ ਪ੍ਰਭੂ ਪਰਮਾਤਮਾ ਦੇ ਵਿੱਚ ਸਮਾ ਜਾਏਗਾ, ਇੱਕ ਮਿੱਕ ਹੋ ਜਾਏਗਾ। ਮਹਾਰਾਜ ਨੇ ਅੱਗੇ ਦੱਸਿਆ ਸੀਗਾ ਵੀ ਪੂਜਾ ਪ੍ਰੇਮ ਮਾਇਆ ਪਰਜਾਲ, ਏਕੋ ਵੇਖੋ ਅਵਰ ਨਾ ਭਾਲ। ਵੀ ਤੂੰ ਬਾਹਰ ਜਨੇਊ ਵੀ ਪਾਉਣਾ ਹੈ, ਆਪਾਂ ਸਿੱਖਾਂ ਦੇ ਵਿੱਚ ਕਹਾਂਗੇ ਗਾਤਰੇ ਵੀ ਪਾਉਂਦੇ ਹਾਂ, ਆਪਾਂ ਅੰਮ੍ਰਿਤਧਾਰੀ ਹੁੰਦੇ ਹਾਂ। ਮਹਾਰਾਜ ਕਹਿੰਦੇ ਠੀਕ ਆ, ਇਹ ਤੁਹਾਡੇ ਧਰਮ ਦਾ ਨਿਯਮ ਹੈ, ਮੰਨ ਲੈਂਦੇ ਆਪਾਂ, ਇੱਥੇ ਇੱਕ ਮੰਨਾਂਗੇ ਵੀ ਠੀਕ ਆ ਨਾ, ਜਿਵੇਂ ਆਪਾਂ ਅੰਮ੍ਰਿਤਧਾਰੀ ਹੋ ਕੇ ਪੰਜ ਕਕਾਰੀ ਆਪਾਂ ਨੂੰ ਵਰਦੀ ਦਿੱਤੀ ਆ ਗੁਰੂ ਸਾਹਿਬ ਨੇ, ਠੀਕ ਆ ਜੀ। ਇਸੇ ਤਰ੍ਹਾਂ ਉਸ ਸਮੇਂ ਮਹਾਰਾਜ ਨੇ ਦੱਸਿਆ ਵੀ ਬਾਹਰ ਜਨੇਊ ਜਿਚਰ ਜੋਤ ਹੈ ਨਾਲ, ਵੀ ਇਹ ਭਾਈ ਜਿਹੜੇ ਆਪਾਂ ਤਨ 'ਤੇ ਕਕਾਰ ਪਹਿਨਦੇ ਹਾਂ ਜਾਂ ਹਿੰਦੂ ਵੀਰ ਜਨੇਊ ਪਾਉਂਦੇ ਆ, ਵੀ ਇਹ ਜਿੰਨਾ ਚਿਰ ਸਰੀਰ ਆ ਇਹ ਤਾਂ ਸਰੀਰ ਕਰਕੇ ਹੀ ਆ, ਜਦੋਂ ਜੀਵ ਆਤਮਾ ਉੱਡ ਗਈ ਇਹ ਤਾਂ ਇੱਥੇ ਹੀ ਰਹਿ ਜਾਣਾ ਸਭ ਕੁਛ, ਸਰੀਰ ਨੇ ਵੀ ਸੜ ਜਾਣਾ, ਉਹ ਵੀ ਸੜ ਜਾਣਾ। ਅੱਗੇ ਮਹਾਰਾਜ ਨੇ ਦੱਸਿਆ ਸੀ ਧੋਤੀ ਟਿੱਕਾ ਨਾਮ ਸੰਭਾਲ, ਵੀ ਪ੍ਰਭੂ ਪਰਮਾਤਮਾ ਦਾ ਨਾਮ ਹੀ ਜਪਣਾ ਇਹ ਧੋਤੀ ਟਿੱਕਾ ਹੈ। ਵੀ ਇਹ ਤੂੰ ਲੇਬਲ ਇੱਥੇ, ਇਹ ਅਸਲ ਭਾਵ ਤਾਂ ਇਹੀ ਆ ਵੀ ਲੇਬਲ ਲਾਉਣ ਦਾ ਜ਼ਿਆਦਾ ਕੋਈ ਲਾਭ ਨਹੀਂ ਹੈਗਾ, ਜਿੰਨਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜਿਆ ਮਨ, ਉਹ ਇੱਥੇ ਉੱਥੇ ਨਿਭ ਹੀ ਨਾਲ। ਉਹ ਪ੍ਰਭੂ ਪਰਮਾਤਮਾ ਦਾ ਨਾਮ ਆ ਜਿਹੜਾ, ਉਹ ਇੱਥੇ ਸਰੀਰ ਕਰਕੇ ਵੀ ਨਾਲ ਹੈ ਤੇ ਜੀਵ ਆਤਮਾ ਦੇ ਵੀ ਨਾਲ ਹੈ। ਜੀਵ ਆਤਮਾ ਨੂੰ ਵੀ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਮਿਲਾਪ ਕਰਾਏਗਾ ਨਾਮ, ਪ੍ਰਭੂ ਪਰਮਾਤਮਾ ਦਾ ਨਾਮ। ਅੱਗੇ ਮਹਾਰਾਜ ਦੱਸਦੇ ਸੀ ਰਹਾਉ ਵਾਲੇ 'ਚ, ਰਹਾਉ ਵਾਲਾ ਬੰਦ ਆਪਾਂ ਦੇਖ ਲਿਆ, ਬਿਨ ਨਾਮੇ ਹੋਰ ਕਰਮ ਨਾ ਭਾਲ। ਮਹਾਰਾਜ ਕਹਿੰਦੇ ਬਿਨਾਂ ਨਾਮ ਤੋਂ ਐਵੇਂ ਨਹੀਂ ਕਰਮ ਕਾਂਡ ਕਰਨ ਦੀ ਕੋਈ ਜ਼ਰੂਰਤ, ਕਿਸੇ ਕੋਈ ਵੀ ਕਰਮ ਕਰਨ ਦੀ ਜ਼ਰੂਰਤ ਨਹੀਂ ਹੈ, ਪਰਮਾਤਮਾ ਦਾ ਨਾਮ ਹੀ ਇੱਕ ਸੱਚਾ ਸੁੱਚਾ ਕਰਮ ਹੈ। ਤੇ ਦੂਜਾ ਜਿਹੜਾ ਆਪਾਂ ਦੁਨਿਆਵੀ ਕੰਮ ਕਰਦੇ ਹਾਂ, ਦੁਨਿਆਵੀ ਜ਼ਰੂਰਤਾਂ ਵਾਸਤੇ ਆਪਣੀ ਕਿਰਤ ਕਮਾਈ, ਸਰਵਿਸਮੈਨ ਆ ਕੋਈ, ਠੀਕ ਆ ਜੀ, ਕੋਈ ਬਿਜ਼ਨਸਮੈਨ ਆ, ਇਹ ਆਪਾਂ ਕੰਮ ਆਪਣੇ ਕਰਨੇ ਆ, ਕਰਨੇ ਆ ਇਮਾਨਦਾਰੀ ਦੇ ਨਾਲ ਆ। ਮਹਾਰਾਜ ਕਹਿੰਦੇ ਇਮਾਨਦਾਰੀ ਵਿੱਚ ਹੋਵੇ, ਇਮਾਨਦਾਰੀ ਦੀ ਰੋਟੀ ਕਮਾਈ ਹੋਈ, ਇਮਾਨਦਾਰੀ ਨਾਲ ਪੈਸਾ ਕਮਾਇਆ ਹੋਇਆ, ਮਹਾਰਾਜ ਕਹਿੰਦੇ ਤੇਰੇ ਮਹਿਲਾਂ ਨੂੰ ਮੋਤੀ ਹੀਰੇ ਜੜੇ ਹੋਣ, ਪਰ ਇਮਾਨਦਾਰੀ ਨਾਲ ਕਮਾਇਆ ਜਾਏ।
ਹੁਣ ਕਈ ਸਵਾਲ ਕਰਨ ਵਾਲੇ ਕਹਿੰਦੇ ਆ ਜੀ ਇਮਾਨਦਾਰੀ ਨਾਲ ਤਾਂ ਰੋਟੀ ਵੀ ਨਹੀਂ ਜੁੜਦੀ। ਇਮਾਨਦਾਰੀ ਨਾਲ ਕਈਆਂ ਦਾ ਖਿਆਲ ਆ ਇਹ ਵੀ ਜੇ ਇਮਾਨਦਾਰੀ ਕੋਈ ਦਿਖਾਈ ਜਾਈਏ ਹਰ ਥਾਂ 'ਤੇ ਤਾਂ ਰੋਟੀ ਵੀ ਨਹੀਂ ਜੁੜਨੀ। ਕਿਉਂ ਨਹੀਂ ਜੁੜਨੀ ਭਾਈ? ਆਪਾਂ ਦਾਦਿਆਂ ਤੋਂ ਪਿਓਾਂ ਤੋਂ ਦੇਖਦੇ ਆਏ ਹਾਂ, ਹੁਣ ਤੱਕ ਵੀ ਇਮਾਨਦਾਰੀ ਦਾ ਕੰਮ ਆ ਉਹਨਾਂ ਕੋਲੇ। ਚੱਲ ਜੇ ਆਪਾਂ ਦੁਕਾਨਦਾਰੀ ਕਰਦੇ ਹਾਂ ਜਾਂ ਕੋਈ ਮਤਲਬ ਕਿਸੇ ਕਿਸਮ ਦਾ ਕੰਮ, ਕੋਈ ਵਪਾਰ ਕਰਦੇ ਹਾਂ, ਤਾਂ ਉਹਦੇ ਵਿੱਚ ਕੋਈ ਵਾਧ ਘਾਟ ਹੋ ਜਾਂਦੀ ਆ, ਆਪਾਂ ਤੋਂ ਤਾਂ ਹੁੰਦੀ ਉਹ ਲਾਜ਼ਮੀ ਹੋ ਜਾਂਦੀ ਆ ਵਪਾਰ ਦੇ ਵਿੱਚ, ਕਿਸੇ ਤੋਂ ਵੱਧ ਵੀ ਲਈ ਜਾਂਦੇ, ਕਿਸੇ ਤੋਂ ਘੱਟ ਵੀ ਲਏ ਜਾਂਦੇ ਆ, ਹੁੰਦਾ। ਪਰ ਜਿਹੜੇ ਹੁਣ ਕਿਰਤ ਕਮਾਈ ਵਾਲੇ ਸੀਗੇ ਬਜ਼ੁਰਗ, ਤੇ ਉਹ ਤਾਂ ਸੱਚੀ ਸੁੱਚੀ ਨਾਲ ਹੀ ਜੁੜੇ ਸੀ। ਅਤੇ ਹੁਣ ਵੀ ਪੈਸਾ ਜੇ ਆਪਾਂ ਕਹੀਏ, ਜਿਹਨੇ ਹੁਣ ਨੈਟਵਰਕਿੰਗ ਬਿਜਨਸ ਕੀਤਾ ਹੋਇਆ, ਆਪਾਂ ਸਿਮ ਹੀ ਕਹਿ ਲਓ, ਆਹ ਏਅਰਟੈਲ ਦੇ ਆ, BSNL ਦੇ ਆ, ਜੀਓ ਦੇ ਆ, ਉਹਨਾਂ ਨੇ ਕੋਈ ਬੇਈਮਾਨੀ ਕਰੀ ਆ? ਨਾ, ਉਹਨਾਂ ਨੇ ਨੈਟਵਰਕ ਦਿੱਤਾ, ਲੋਕਾਂ ਨੂੰ ਸੁੱਖ ਸਹੂਲਤ ਮਿਲੀ ਆ ਅਤੇ ਉਹਨਾਂ ਨੂੰ ਪੈਸਾ ਵੀ ਬਹੁਤ ਮਿਲ ਗਿਆ। ਓਕੇ, ਠੀਕ ਆ ਜੀ। ਮਹਾਰਾਜ ਕਹਿੰਦੇ ਨਾ ਇਹ ਨਹੀਂ ਕੰਮ ਛੱਡਣਾ, ਕੰਮ ਆਪਦਾ ਇਮਾਨਦਾਰੀ ਦੇ ਨਾਲ ਕਰਨਾ। ਅਤੇ ਬਾਕੀ ਜਿਹੜੇ ਹੋਰ ਕਰਮ ਨੇ, ਮਹਾਰਾਜ ਕਹਿੰਦੇ ਬਿਨ ਨਾਮੇ ਹੋਰ ਕਰਮ ਨਾ ਭਾਲ। ਐਵੇਂ ਨਾ ਹੋਰ ਕਰਮਾਂ ਦੇ ਵਿੱਚ ਉਲਝਿਆ ਰਹਿ, ਆਪਣਾ ਜੀਵਨ ਨਾ ਲੰਘਾਈ ਜਾ ਜ਼ਿੰਦਗੀ, ਐਵੇਂ ਨਾ ਫਲੂਜ ਹੀ ਨਾ ਆਪਦੀ ਜ਼ਿੰਦਗੀ ਨੂੰ ਖਤਮ ਕਰੀ ਜਾ। ਅਗਲੇ ਮਹਾਰਾਜ ਦੱਸਦੇ ਨੇ, ਪੂਜਾ ਪ੍ਰੇਮ ਮਾਇਆ ਪਰਜਾਲ, ਏਕੋ ਵੇਖੋ ਅਵਰ ਨਾ ਭਾਲ। ਵੀ ਪੂਜਾ ਪ੍ਰੇਮ ਮਾਇਆ ਪਰਜਾਲ ਹੀ ਹੈ, ਤਾਂ ਮੋਹ ਦਾ ਜਾਲ ਹੀ ਹੈ, ਤੇ ਪਰ ਏਕੋ ਵੇਖੋ ਅਵਰ ਨਾ ਭਾਲ। ਮਹਾਰਾਜ ਕਹਿੰਦੇ ਹੋਰ ਨਾ ਐਵੇਂ ਭਾਲ ਕਰਦਾ ਫਿਰ, ਇੱਕੋ ਪ੍ਰਭੂ ਪਰਮਾਤਮਾ ਨੂੰ ਹੀ ਵੇਖ ਸਾਰਿਆਂ ਦੇ ਵਿੱਚ। ਚੀਨੇ ਤਤ ਗਗਨ ਦਸ ਦੁਆਰ। ਚੀਨੇ ਦਾ ਤੱਤ ਹੈਗਾ, ਚੀਨਣ ਦਾ ਮਤਲਬ ਵੀ ਉਸ ਪ੍ਰਭੂ ਪਰਮਾਤਮਾ ਦਾ ਚਿੰਤਨ ਕਰ, ਉਹਨੂੰ ਪਰਮਾਤਮਾ ਨੂੰ ਆਪਦੇ ਹਿਰਦੇ ਘਰ ਵਿੱਚ ਧਿਆ, ਜੋ ਸਾਰੇ ਗਗਨ ਦਾ ਮਾਲਕ ਹੈ, ਦਸਾਂ ਦਸਾਵਾਂ ਦਾ, ਸਾਰੀ ਸ੍ਰਿਸ਼ਟੀ ਦਾ ਮਾਲਕ ਹੈ। ਹਰ ਮੁਖ ਪਾਠ ਪੜ੍ਹੇ ਵਿਚਾਰ। ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੇ ਹੀ ਗੁਣ ਗਾ ਭਾਈ, ਉਹਦਾ ਪਾਠ ਪੜ੍ਹ, ਪਰਮਾਤਮਾ ਦਾ ਪਾਠ ਪੜ੍ਹ, ਪਰਮਾਤਮਾ ਦੇ ਨਾਮ ਦਾ ਪਾਠ ਪੜ੍ਹ ਤੇ ਵਿਚਾਰ। ਭੋਜਨ ਭਉ ਭਰਮ ਭਉ ਭਾਗੇ। ਪ੍ਰਭੂ ਪਰਮਾਤਮਾ ਦੇ ਨਾਮ ਦਾ ਜਦੋਂ ਭੋਜਨ ਛਕੇਗਾ ਨਾ ਤੂੰ, ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਕਰੇਗਾ, ਮਹਾਰਾਜ ਕਹਿੰਦੇ ਤੇਰੇ ਭਰਮ ਭਉ ਭਾਗੇ, ਡਰ ਭੈ ਭੱਜ ਜਾਣਗੇ, ਵਹਿਮਾਂ ਭਰਮਾਂ ਚੋਂ ਨਿਕਲ ਜਾਏਗਾ ਤੇ ਤੇਰੇ ਡਰ ਵੀ ਦੂਰ ਹੋ ਜਾਣਗੇ। ਪਾਹਰੂਆ ਛਬ ਚੋਰ ਨ ਲਾਗੇ। ਫਿਰ ਤੇਰੀ ਇਹ ਜਿਹੜੀ ਪ੍ਰੋਪਰਟੀ ਹੈ ਨਾ ਪ੍ਰਭੂ ਪਰਮਾਤਮਾ ਦੇ ਨਾਮ ਦੀ, ਇਹਨੂੰ ਕੋਈ ਚੋਰ ਨਹੀਂ ਚੁਰਾਏਗਾ। ਤਿਲਕ ਲਲਾਟ ਜਾਣੇ ਪ੍ਰਭ ਏਕ, ਮਹਾਰਾਜ ਕਹਿੰਦੇ ਤਿਲਕ, ਜੋ ਵੀ ਜਾਣੀ ਕਿ ਧਰਮ ਦੇ ਕੰਮ ਕਰਦੇ, ਆਪਾਂ ਸਿੱਧੀ ਗੱਲ ਸਮਝ ਲੈਂਦੇ ਹਾਂ ਵੀ ਪ੍ਰਭੂ ਪਰਮਾਤਮਾ ਨੂੰ ਜਾਣੋ, ਇੱਕੋ ਨੂੰ ਜਾਣੋ, ਬਸ ਸਭ ਕੁਛ ਵਿੱਚੇ ਆ ਗਿਆ। ਬੁੱਝੈ ਬ੍ਰਹਮ ਅੰਤਰ ਵਿਵੇਕ, ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਜੁੜ ਜਾ ਤੇ ਗੁਰੂ ਦੀ ਗੱਲ ਬੁੱਝ, ਗੁਰੂ ਕੀ ਕਹਿਣਾ ਚਾਹੁੰਦੇ ਨੇ। ਤੇਰੀ ਵਿਵੇਕ ਬੁੱਧੀ ਹੋ ਜਾਏਗੀ। ਵਿਵੇਕ ਬੁੱਧੀ ਹੁੰਦੀ ਹੈ ਜੀ ਸਿਆਣਪ, ਬਹੁਤ ਸਿਆਣਾ ਜਿਹੜਾ ਮਨੁੱਖ ਹੈ ਉਹਨੂੰ ਆਪਾਂ ਵਿਵੇਕ ਬੁੱਧੀ ਕਹਿ ਸਕਦੇ ਹਾਂ, ਚੰਗੀ ਮੱਤ ਵਾਲਾ। ਅੱਗੇ ਮਹਾਰਾਜ ਨੇ ਦੱਸਿਆ ਸੀ ਆਖਰੀ ਬੰਦ ਆ ਇਸ ਸ਼ਬਦ ਦਾ, ਆਚਾਰੀ ਨਹੀਂ ਜੀਤਿਆ ਜਾਏ। ਕਰਮ ਦੇ ਧਰਮ ਦੇ ਕੰਮ, ਧਰਮ ਦੇ ਨਾਂ ਤੇ ਕਰਮ ਕਰਨੇ ਪ੍ਰਭੂ ਪਰਮਾਤਮਾ ਨਹੀਂ ਜਿੱਤਿਆ ਜਾਣਾ। ਪਾਠ ਪੜ੍ਹੇ ਨਹੀਂ ਕੀਮਤ ਪਾਏ, ਨਿਰਾ ਪੜ੍ਹ ਕੇ ਵੀ ਨਹੀਂ ਤੂੰ ਕੀਮਤ ਪਾਈ ਜਾ ਸਕਦੀ ਪਰਮਾਤਮਾ ਦੀ। ਹਾਂ, ਨਾਮ ਬਾਣੀ ਨੂੰ, ਗੁਰਬਾਣੀ ਨੂੰ ਪੜ੍ਹ ਕੇ ਸਾਨੂੰ ਉਹਦੇ ਗੁਣ ਜ਼ਰੂਰ ਚੇਤੇ ਆ ਜਾਂਦੇ ਨੇ, ਕਿਉਂਕਿ ਆਪਾਂ ਪਰਮਾਤਮਾ ਦੇ ਗੁਣਾਂ ਨੂੰ ਭੁੱਲੇ ਹੋਏ ਆ ਨਾ। ਸੱਚੇ ਪਾਤਸ਼ਾਹ ਨੇ ਕਿੰਨੇ ਗੁਣ ਪਰਮਾਤਮਾ ਦੇ, ਆਪਣੇ ਸਰੀਰ ਤੋਂ ਹੀ ਲਾ ਲਓ ਤੁਸੀਂ, ਪੈਰ ਦੇ ਅੰਗੂਠੇ ਤੋਂ ਲਾ ਕੇ ਆਪਣੇ ਸੀਸ ਤੱਕ, ਸਿਰ ਤੱਕ ਕਹਿ ਲਓ, ਧਿਆਨ ਮਾਰੀ ਚੱਲੋ ਕਿੰਨੇ ਗੁਣ ਨੇ ਉਹਨੇ ਪ੍ਰਭੂ ਪਰਮਾਤਮਾ ਨੇ। ਦੇਖੋ ਦੋ ਪੈਰ ਦਿੱਤੇ ਨੇ, ਪੰਜ ਪੰਜ ਉਂਗਲਾਂ ਲਾਈਆਂ ਨੇ, ਇਹ ਗੁਣ ਨੇ ਪਰਮਾਤਮਾ ਦੇ ਗੁਣ ਗਾਉਣੇ ਨੇ ਵੀ ਮਾਲਕਾ ਸ਼ੁਕਰ ਆ ਤੇਰਾ, ਇੰਨਾ ਸੋਹਣਾ ਸਰੀਰ ਦਿੱਤਾ। ਅੱਖਾਂ ਦੇਖੋ, ਇਹ ਪਤਾ ਹੀ ਨਹੀਂ ਵੀ ਕੀ ਮਟੀਰੀਅਲ ਆ ਤੇ ਕਿੱਥੇ ਤੱਕ ਦੇਖ ਲਓ, ਦੇਖ ਲੈਂਦੀਆਂ ਨੇ। ਕੰਨ ਹੈ ਤਾਂ ਇੱਕ ਚਮੜੇ ਦੇ ਹੀ ਆ, ਮਾਸ ਦੇ ਹੀ ਆ ਇਹ, ਜੋ ਵੀ ਬੋਲਦਾ ਬੰਦਾ ਇਹ ਨਿਖਾਰ ਸੁਣਦਾ ਉਹਨੂੰ, ਜਿਹੜਾ ਬੋਲਾ ਹੁੰਦਾ ਉਹਨੂੰ ਪੁੱਛ ਕੇ ਦੇਖੋ। ਇਹ ਗੁਣ ਨੇ ਪਰਮਾਤਮਾ ਦੇ, ਗੁਣ ਯਾਦ ਕਰਕੇ ਆਪਣੇ ਸਰੀਰ ਵੱਲ ਦੇਖ ਦੇਖ ਕੇ ਪਰਮਾਤਮਾ ਦਾ ਸ਼ੁਕਰਾਨਾ ਕਰੀ ਜਾ ਵੀ ਸ਼ੁਕਰ ਆ ਮਾਲਕ। ਆ ਮਾੜਾ ਮੋਟਾ ਕੋਈ ਅੱਖ ਦੇ ਵਿੱਚ ਨੁਕਸ ਪੈ ਜੇ ਤਾਂ ਦੇਖੋ ਡਾਕਟਰ ਕਿੰਨੇ ਕਿੰਨੇ ਪੈਸੇ ਲੈਂਦੇ ਨੇ ਲੰਚ ਪਾਉਣ ਦੇ, 10-10 ਹਜ਼ਾਰ ਵੀ, 51-51 ਹਜ਼ਾਰ ਦਾ ਵੀ ਲੰਚ ਜਾਂ ਹੈਗਾ। ਇਸ ਤਰ੍ਹਾਂ ਪ੍ਰਭੂ ਪਰਮਾਤਮਾ ਨੂੰ ਯਾਦ ਕਰਨਾ ਵੀ ਮਾਲਕਾ ਤੂੰ ਬਹੁਤ ਸਾਰੀਆਂ ਦਾਤਾਂ ਦਿੱਤੀਆਂ ਨੇ, ਇਸੇ ਪ੍ਰਭੂ ਪਰਮਾਤਮਾ ਨੇ ਹੀ ਇਹ ਸਰੀਰ ਦਿੱਤਾ ਤੇ ਇਸੇ ਨੇ ਹੀ ਇਹਨੂੰ ਸਮੇਟਣਾ, ਕਲੋਜ਼ ਕਰਨਾ, ਅੱਜ ਵਾਲੀ ਭਾਸ਼ਾ 'ਚ ਕਹਿ ਲੈਂਦੇ ਆਪਾਂ। ਮਹਾਰਾਜ ਕਹਿੰਦੇ ਇਕੱਲੇ ਪਾਠ ਪੜ੍ਹੇ ਵੀ ਤੇਰੀ ਕੀਮਤ ਨਹੀਂ ਪਾਈ ਜਾ ਸਕਦੀ, ਹਾਂ ਤੇਰੇ ਗੁਣ ਗਾਏ ਜਾ ਸਕਦੇ ਆ ਬਾਣੀ ਪੜ੍ਹ ਕੇ। ਪਾਠ ਪੜ੍ਹੇ ਨਹੀਂ ਕੀਮਤ ਪਾਏ, ਅਸ਼ਟ ਦਸੀ ਚੌਹ ਭੇਦ ਨ ਪਾਇਆ। 18 ਪ੍ਰਾਣ ਹਨ, ਅਸ਼ਟ ਦਸੀ ਤੇ 4 ਵੇਦ, 18 ਪ੍ਰਾਣ ਤੇ 4 ਵੇਦ, ਇਸ ਤਰ੍ਹਾਂ ਧਾਰਮਿਕ ਗ੍ਰੰਥ ਨੇ ਇਹ। ਬਈ ਇਹਨਾਂ ਨੂੰ ਪੜ੍ਹ ਕੇ ਵੀ ਭੇਦ ਨਹੀਂ ਤੇਰਾ ਪਾਇਆ ਜਾ ਸਕਦਾ, ਤੇਰੇ ਗੁਣ ਗਾਏ ਜਾ ਸਕਦੇ ਆ। ਜਿਵੇਂ ਆਪਾਂ ਹੁਣ ਬਾਣੀ ਪੜ੍ਹ ਰਹੇ ਹਾਂ, ਬਾਣੀ ਪੜ੍ਹ ਕੇ ਆਪਾਂ ਉਸ ਪ੍ਰਭੂ ਪਰਮਾਤਮਾ ਦਾ ਭੇਦ ਨਹੀਂ ਪਾ ਸਕਦੇ। ਭੇਤ ਆਪਾਂ ਕਹਿੰਦੇ ਨੇ, ਭੇਤ ਨਹੀਂ ਪਾਇਆ ਜਾ ਸਕਦਾ, ਉਹਦੇ ਗੁਣ ਗਾਏ ਜਾ ਸਕਦੇ ਨੇ। ਧਾਰਮਿਕ ਗ੍ਰੰਥਾਂ ਦੇ ਵਿੱਚੋਂ ਪਰਮਾਤਮਾ ਦੀ ਗੁਣ ਗਾਏ ਜਾ ਸਕਦੇ ਨੇ ਪਰਮਾਤਮਾ ਦੇ। ਅੱਗੇ ਮਹਾਰਾਜ ਦੱਸਦੇ ਨੇ, ਨਾਨਕ ਸਤਿਗੁਰ ਬ੍ਰਹਮ ਦਿਖਾਇਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਸਤਿਗੁਰੂ ਨੇ ਸਾਨੂੰ ਉਸ ਬ੍ਰਹਮ ਨੂੰ ਦਿਖਾ ਦਿੱਤਾ, ਸਾਨੂੰ ਬ੍ਰਹਮ ਦੀ ਵਿਚਾਰ ਦਾ ਪਤਾ ਲੱਗ ਗਿਆ ਤੇ ਅਸੀਂ ਉਹਦੇ ਗੁਣ ਗਾਉਣੇ ਸ਼ੁਰੂ ਕਰ ਲਏ। ਅੱਗੇ ਮਹਾਰਾਜ ਦੱਸਦੇ ਨੇ, ਆਸਾ ਮਹੱਲਾ ਪਹਿਲਾ। ਸੇਵਕ ਦਾਸ ਭਗਤ ਜਨ ਸੋਈ, ਠਾਕੁਰ ਕਾ ਦਾਸ ਗੁਰਮੁਖ ਹੋਈ। ਮਹਾਰਾਜ ਕਹਿੰਦੇ ਸੇਵਕ ਦਾਸ ਭਗਤ ਜਨ ਉਹੀ ਹੈ, ਸੋਈ, ਸੋਈ ਦਾ ਭਾਵ ਵੀ ਉਹੀ ਹੈ, ਠਾਕੁਰ ਕਾ ਦਾਸ ਗੁਰਮੁਖ ਹੋਈ। ਜਿਹੜਾ ਉਹਦਾ ਦਾਸ ਹੈ, ਉਹਦਾ ਭਗਤ ਆ, ਉਹ ਗੁਰਮੁਖ ਹੈ। ਗੁਰਮੁਖ ਮੈਨੇ ਗੁਰੂ ਦੀ ਗੱਲ ਮੰਨ ਕੇ ਚੱਲਣਾ। ਗੁਰਮੁਖ ਦਾ ਭਾਵ ਇਹ ਹੈ ਵੀ ਗੁਰੂ ਦੇ ਕਹਿਣੇ ਮੁਤਾਬਕ ਜੀਵਨ ਹੈ। ਗੁਰੂ ਜਿੱਥੋਂ ਰੋਕਦਾ ਰੁਕ ਜਾ, ਜਿੱਥੇ ਕਹਿੰਦਾ ਜਾ। ਗੁਰੂ ਕਹਿੰਦਾ ਸਾਬਤ ਸੂਰਤ ਰਹਿਣਾ। ਗੁਰਬਾਣੀ 'ਚ ਪੰਕਤੀ ਅੱਗੇ ਆਏਗੀ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਮਹਾਰਾਜ ਕਹਿੰਦੇ ਜਿਹੜਾ ਦਾੜ੍ਹੀ ਕੇਸ ਕਟਾਉਂਦਾ ਉਹ ਬੇਈਮਾਨ ਆ। ਤੇ ਅਸੀਂ ਬਹੁਤ ਸਾਰੇ ਲੋਕ ਮੂੰਹ ਸਿਰ ਵੀ ਮਨਾਈ ਬੈਠੇ ਆ ਤੇ ਧਰਮੀ ਵੀ ਅਖਵਾਉਂਦੇ ਆ, ਕਹਿੰਦੇ ਅਸੀਂ ਰਾਮਦਾਸ ਦੇ ਭਗਤ ਹਾਂ। ਉਹ ਤਾਂ ਅਸੀਂ ਆਪਣੀ ਬਿਰਤੀ ਮੁਤਾਬਕ ਕਹਿ ਸਕਦੇ ਹਾਂ ਨਾ, ਆਪਦੀ ਭਾਵਨਾ ਮੁਤਾਬਕ ਕਹਿ ਸਕਦੇ ਹਾਂ, ਪਰ ਗੁਰੂ ਕੀ ਕਹਿੰਦਾ? ਬੇਈਮਾਨ। ਅੱਗੇ ਮਹਾਰਾਜ ਦੱਸਦੇ ਨੇ ਬਈ ਸੇਵਕ ਦਾਸ ਭਗਤ ਜਨ ਸੋਈ, ਠਾਕੁਰ ਕਾ ਦਾਸ ਗੁਰਮੁਖ ਹੋਈ। ਗੁਰਮੁਖ ਉਹੀ ਆ ਜਿਹੜਾ ਪ੍ਰਭੂ ਗੁਰੂ ਦੇ ਕਹਿਣੇ ਅਨੁਸਾਰ ਜੀਵਨ ਆ ਜਿਹਦਾ, ਸਾਬਤ ਸੂਰਤ ਰਹਿਣਾ। ਗੁਰੂ ਕਹਿੰਦਾ ਹਰ ਬਿਨ ਹੋਰ ਨਾ ਪੂਜੋ ਕੋਈ, ਮੜ੍ਹੇ ਮਸਾਣ ਨਾ ਜਾਈ। ਮਹਾਰਾਜ ਕਹਿੰਦੇ ਹਰੀ ਪ੍ਰਭੂ ਪਰਮਾਤਮਾ ਦੀ ਹੀ ਪੂਜਾ ਕਰਨੀ ਆ ਤੇ ਮੜ੍ਹੀਆਂ ਮਸਾਣੀਆਂ ਤੇ ਜਾਣਾ ਨਹੀਂ। ਤੇ ਪੂਜਾ ਕਰਨੀ ਵੀ ਕਿਵੇਂ, ਉਹ ਵੀ ਦੱਸਿਆ, ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਮਹਾਰਾਜ ਕਹਿੰਦੇ ਪੂਜਾ ਵੀ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਹੀ ਹੈ ਤੇ ਨਾਮ ਤੋਂ ਬਿਨਾਂ ਹੋਰ ਕੋਈ ਵੀ ਕਰਮ ਕਰਨਾ ਪੂਜਾ ਨਹੀਂ ਹੈ। ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਹੀ ਪੂਜਾ ਹੈ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਜਿਨ ਸਿਰ ਸਾਜੀ ਤਿਨ ਫੁਨ ਗੋਈ। ਜਿਹਨੇ ਸ੍ਰਿਸ਼ਟੀ ਨੂੰ ਸਾਜਿਆ, ਜਿਹਨੇ ਸੋਹਣਾ ਸਰੀਰ ਦਿੱਤਾ, ਉਸੇ ਨੇ ਇਹਨੂੰ ਖਤਮ ਕਰਨਾ। ਨਾ ਕੋਈ ਜੀਵਨ ਦੇਣ ਵਾਲਾ ਵਾ ਤੇ ਨਾ ਕੋਈ ਜੀਵਨ ਨੂੰ ਖਤਮ ਕਰਨ ਵਾਲੀ ਕੋਈ ਤਾਕਤ ਹੈ ਹੀ ਨਹੀਂ। ਇਹ ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਹੀ ਹੁੰਦਾ, ਵਿਧ ਕੋਈ ਬਣ ਜੇ। ਇਹ ਗੱਲ ਆਪਾਂ ਜ਼ਰੂਰ ਮੰਨਣੀ ਪੈਣੀ ਆ। ਆਪਾਂ ਇਹ ਵੀ ਕਹਿੰਦੇ ਹਾਂ, ਜਦੋਂ ਕੋਈ ਵੀ ਮਨੁੱਖ ਚੜ੍ਹਾਈ ਕਰਦਾ, ਆਪਾਂ ਇਹੀ ਕਹਿੰਦੇ ਹਾਂ ਨਾ ਵੀ ਭਾਈ ਵਿਧ ਬਣ ਗਈ ਬਸ, ਨੌਜਵਾਨ ਚਲੇ ਗਏ, ਜਾਈ ਜਾ ਰਹੇ ਨੇ, ਹੈ ਨਾ, ਸੰਸਾਰ ਤੋਂ, ਉਹ ਵਿਧ ਬਣਦੀ ਆ। ਵਿਧ ਕੋਈ ਬਣ ਜੇ, ਹੁਕਮ ਪਰਮਾਤਮਾ ਦਾ ਹੀ ਆ, ਬਸ ਉਹ ਹੋਣੀ ਆ। ਇੱਕ ਹੋਣੀ ਆ ਜਿਹੜੀ, ਉਹ ਪਰਮਾਤਮਾ ਦਾ ਹੁਕਮ ਹੀ ਹੈ ਵੀ ਹੋਣੀ ਹੋਈ ਆ। ਗੁਰਬਾਣੀ ਵਿੱਚ ਪੰਕਤੀ ਵੀ ਹੈ, ਚਿੰਤਾ ਤਾਂ ਕੀ ਕੀਜੀਐ ਜੇ ਅਨਹੋਣੀ ਹੋਏ। ਮਹਾਰਾਜ ਕਹਿੰਦੇ ਚਿੰਤਾ ਤਾਂ ਤਾਂ ਕਰੇ ਨਾ ਵੀ ਅਨਹੋਣੀ ਹੋਏ। ਜੇ ਇਹ ਭਾਵ ਸਮਝ ਆ ਜੇ ਆਪਾਂ ਨੂੰ ਗੁਰੂ ਦੀ ਗੱਲ, ਤੇ ਫਿਰ ਚਿੰਤਾ ਨਹੀਂ ਕਿਸੇ ਕਿਸਮ ਦੀ ਕਰਦਾ ਇਨਸਾਨ, ਐਨ ਸੌਖਾ ਜੀਵਨ ਜੀਂਦਾ ਵੀ ਜੋ ਹੋਣਾ ਹੋ ਕੇ ਹੀ ਰਹਿਣਾ।
ਕਿਉਂਕਿ ਕਈ ਹੁਣ ਡਰਦੇ ਆਪਾਂ ਵਿਰਲਿਆਂ ਨੂੰ ਛੱਡ ਕੇ, ਵਿਰਲਿਆਂ ਨੂੰ ਛੱਡ ਕੇ ਕਹਿੰਦੇ ਨੇ ਆਮ ਇਹੀ ਆ। ਆਪਾਂ ਨੂੰ ਤਾਂ ਗੁਰਬਾਣੀ ਵਿੱਚ ਦੱਸਿਆ ਵੀ ਪੈਣ ਲੱਗੇ ਸੌਣ ਤੋਂ ਪਹਿਲਾਂ ਸੋਹਿਲਾ ਸਾਹਿਬ ਦੀ ਬਾਣੀ ਪੜ੍ਹ ਕੇ ਪੈਣਾ, ਉਹ ਗੁਰੂ ਦਾ ਗੀਤ ਆ, ਗੀਤ ਗਾ ਕੇ ਪੈਣਾ, ਠੀਕ ਆ। ਸੋਹਿਲਾ ਸਾਹਿਬ ਗੁਰਬਾਣੀ ਨੂੰ ਪੜ੍ਹ ਕੇ ਸੁਣਨਾ, ਸੌਣਾ। ਇੱਕ ਹੁਣ ਪੈਣ ਲੱਗੇ ਵੀ ਕਹਿੰਦੇ ਵਾਹਿਗੁਰੂ, ਸਵੇਰ ਨੂੰ ਬਾਹਲੇ ਤਾਂ ਹੀ ਕਹਿੰਦੇ ਆ ਵੀ ਤੰਦਰੁਸਤੀ ਨਾਲ ਹੀ ਉੱਠ ਗਏ। ਕਈਆਂ ਦੇ ਐਂ ਹੁੰਦਾ ਮਨ 'ਚ ਖਨੀ ਸਵੇਰ ਨੂੰ ਉੱਠਣਾ ਖਨੀ ਨਹੀਂ। ਇਹ ਵੀ ਇੱਕ ਸੱਚ ਆ, ਹੈ ਸੱਚ ਆ ਵੀ ਸਵੇਰ ਨੂੰ ਉੱਠਣਾ ਕਿ ਨਹੀਂ, ਪਰ ਚਿੰਤਾ ਜ਼ਰੂਰ ਕਿਉਂ ਕਰਨੀ ਆ? ਪ੍ਰਭੂ ਪਰਮਾਤਮਾ ਦੇ ਸ਼ੁਕਰਾਨੇ ਵਿੱਚ ਰਹਿ, ਬਾਣੀ ਪੜ੍ਹ ਕੇ ਸੌਂ ਤੇ ਸਵੇਰੇ ਉੱਠ ਕੇ ਬਾਣੀ ਪੜ੍ਹ ਲੈ, ਠੀਕ ਹੈ ਜੀ। ਸਰੀਰਕ ਜਿਹੜੀ ਲੀਲਾ ਪ੍ਰਭੂ ਪਰਮਾਤਮਾ ਨੇ ਜੀਵਨ ਦੀ ਲੀਲਾ ਰਚੀ ਹੋਈ ਆ, ਉਹਨੇ ਕਲੋਜ਼ ਵੀ ਕਰਨੀ ਆ ਇਹ। ਫਿਕਰ ਨਾ ਕਰ, ਬਸ ਫਿਕਰ ਦੇ ਵਿੱਚ ਨਾ ਜਿਉਂ। ਮਹਾਰਾਜ ਕਹਿੰਦੇ ਨੇ ਵੀ ਚਿੰਤਾ ਨਾ ਕਰ, ਜੋ ਹੋਣਾ ਹੋ ਹੀ ਜਾਣਾ। ਹਾਂ, ਕਰਮ ਚੰਗੇ ਕਰ। ਇੱਥੇ ਮਾੜੇ ਕਰਮਾਂ ਫਿਰ ਕਰਮਾਂ ਤੇ ਵੀ ਦੱਸੀ ਆ ਮਹਾਰਾਜ ਨੇ, ਦੱਦੇ ਦੋਸ਼ ਨਾ ਦੇਊ ਕਿਸੇ ਦੋਸ਼ ਕਰਮ ਆਪਣਿਆ। ਜੇ ਹੁਣ ਰਾਤ ਨੂੰ ਕੋਈ ਸ਼ਰਾਬ ਨਾਲ ਰੱਜ ਕੇ ਪੈਂਦਾ ਜਾਂ ਨਸ਼ੇ ਦੇ ਟੀਕੇ ਲਾ ਕੇ ਪੈਂਦਾ, ਉਹ ਦੋਸ਼ ਉਹਦਾ ਹੀ ਆ ਫਿਰ। ਦੋਸ਼ ਰੱਬ ਨੂੰ ਨਹੀਂ, ਦੋਸ਼ ਆਪਦਾ ਹੀ ਆ। ਬਿਧ ਬਣ ਜਾਣੀ ਆ ਉਹ ਫਿਰ, ਉਹ ਦੋਸ਼ ਤੇਰਾ ਹੀ ਆ। ਅੱਗੇ ਮਹਾਰਾਜ ਦੱਸਦੇ ਨੇ, ਤਿਸ ਬਿਨ ਦੂਜਾ ਅਵਰ ਨ ਕੋਈ। ਪੂਰੀ ਪੰਕਤੀ ਪੜ੍ਹਾਂ ਜੀ। ਜਿਨ ਸਿਰ ਸਾਜੀ ਤਿਨ ਫੁਨ ਗੋਈ। ਜਿਹਨੇ ਸ੍ਰਿਸ਼ਟੀ ਨੂੰ ਸਾਜਿਆ ਉਹਨੇ ਕਲੋਜ਼ ਕਰਨਾ। ਤਿਸ ਬਿਨ ਦੂਜਾ ਅਵਰ ਨਾ ਕੋਈ। ਮਹਾਰਾਜ ਕਹਿੰਦੇ ਹੇ ਪ੍ਰਭੂ ਪ੍ਰਮਾਤਮਾ, ਤੈਥੋਂ ਬਿਨਾਂ ਦੂਜਾ ਕੋਈ ਹੈ ਹੀ ਨਹੀਂ, ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਤੇ ਸ੍ਰਿਸ਼ਟੀ ਨੂੰ ਕਲੋਜ਼ ਕਰਨ ਵਾਲਾ, ਸ੍ਰਿਸ਼ਟੀ ਦੀ ਸਾਂਭ ਸੰਭਾਲ ਕਰਨ ਵਾਲਾ। ਕੁਦਰਤ ਦੀ ਸਾਂਭ ਸੰਭਾਲ ਆਪ ਹੀ ਕਰਦਾ ਨਾ ਪ੍ਰਭੂ ਪ੍ਰਮਾਤਮਾ। ਜੇ ਹੁਣ ਮਨੁੱਖ ਕਹੇ ਵੀ ਮੈਂ ਤਾਂ ਲੈ ਮੈਂ ਕਰਦਾ, ਮੈਂ ਘਰ ਵੀ ਬਣਾ ਲਿਆ, ਮੈਂ ਉਹ ਗੱਡੀਆਂ ਵੀ ਲੈ ਲਈਆਂ ਤੇ ਮੈਂ ਜ਼ਮੀਨ ਵੀ ਬਣਾ ਲਈ, ਮੇਰੇ ਕੋਲ ਬੈਂਕ ਬੈਲੈਂਸ ਬਹੁਤ ਆ, ਪੈਸਾ ਬੜਾ ਕਮਾ ਲਿਆ ਮੈਂ। ਠੀਕ ਆ, ਮੰਨ ਲੈਂਦੇ ਵੀ ਤੂੰ ਕਮਾ ਲਿਆ, ਤੇ ਜੇ ਉਹ ਤੈਨੂੰ ਆਕਸੀਜਨ ਹੀ ਨਾ ਦੇਵੇ। ਆ ਜਿਹੜੇ ਤੂੰ ਸਾਹ ਲੈ ਰਿਹਾ, 24,000 ਦੱਸਿਆ ਗਿਣਤੀ ਕਰਨ ਵਾਲਿਆਂ ਨੇ, ਚਲੋ ਉਹ ਵੱਧ ਹੋਣ ਘੱਟ ਹੋਣ ਉਹ ਤਾਂ ਆਪਾਂ ਨੂੰ ਪਤਾ ਨਹੀਂ ਗਾ, 24,000 ਦੱਸਿਆ ਵੀ 24,000 ਸਾਹ ਲੈਂਦਾ ਬੰਦਾ 24 ਘੰਟਿਆਂ 'ਚ। ਇਹ ਨਹੀਂ ਪਤਾ ਵੀ 12 ਘੰਟਿਆਂ 'ਚ, ਉਹ ਮੈਨੂੰ ਨਹੀਂ ਪੂਰਾ ਪਤਾ। ਜਾਣੀ 24,000 ਦੀ ਗਿਣਤੀ ਦੱਸਿਆ ਵੀ 24,000 ਦਾ ਪੈਂਦਾ ਰੋਜ਼ ਘਾਟਾ, ਰੋਜ਼ ਘਾਟਾ, ਤੈਨੂੰ 24,000 ਦਾ ਘਾਟਾ ਪੈ ਜਾਂਦਾ। ਜਿਹੜੇ ਤੂੰ ਸਵਾਸ ਲੈ ਰਿਹਾ, ਤੇਰੇ 24,000 ਸਵਾਸ ਖਤਮ ਹੋ ਗਏ।
ਇਹ ਹੁਣ ਸਾਹ ਤਾਂ ਉਹੀ ਦੇ ਰਿਹਾ ਨਾ, ਕੁਦਰਤ ਨੂੰ ਸੰਭਾਲ ਰਿਹਾ ਨਾ। ਆਪਾਂ ਇੱਕ ਕੁਦਰਤ ਦਾ ਪਾਰਟ ਹਾਂ। ਕੁਦਰਤ ਦੀ ਸੰਭਾਲ ਕਰ ਲਾ, ਆਕਸੀਜਨ ਦੇ ਕੇ ਸਵਾਸ ਚੱਲ ਰਹੇ ਨੇ। ਫਿਰ ਦੂਜਾ ਰਿਜ਼ਕ ਪਾਣੀ ਪੈਦਾ ਕਰਦਾ, ਤੇਰੇ ਵਾਸਤੇ ਪਾਣੀ ਆ, ਸੱਤੀ ਪਦਾਰਥ ਖਾਣ ਨੂੰ ਆ, ਆਪੇ ਸਾਂਭ ਸੰਭਾਲ ਕਰਦਾ ਨਾ। ਮਹਾਰਾਜ ਕਹਿੰਦੇ ਤਿਸ ਬਿਨ ਦੂਜਾ ਅਵਰ ਨਾ ਕੋਈ, ਹੋਰ ਨਹੀਂ ਕੋਈ ਹੈਗਾ ਸਾਂਭ ਸੰਭਾਲ ਕਰਨ ਵਾਲਾ। ਜਿਹੜਾ ਕਿ ਮਤਲਬ ਮਾਨਤਾ ਦੇਤੀ ਵੀ ਏਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪ੍ਰਵਾਨ, ਵੀ ਇੱਕ ਮਾਈ ਜੁਗਤ ਦੇ ਨਾਲ ਉਹਨੇ ਤਿੰਨ ਬੱਚਿਆਂ ਨੂੰ ਜਨਮ ਦਿੱਤਾ ਤੇ ਉਹ ਤਿੰਨ ਆ ਜਿਹੜੇ ਉਹੀ ਸਾਂਭ ਸੰਭਾਲ ਕਰਦੇ ਨੇ ਸੰਸਾਰ ਦੀ। ਨਾ, ਇੱਥੇ ਤਿੰਨਾਂ ਵਾਲੀ ਗੱਲ ਨਹੀਂ ਦੱਸੀ। ਮਹਾਰਾਜ ਕਹਿੰਦੇ ਤਿਸ ਬਿਨ ਦੂਜਾ ਅਵਰ ਨਾ ਕੋਈ, ਵੀ ਇੱਕੋ ਤੋਂ ਬਿਨਾਂ ਦੂਜਾ ਤਾਂ ਕੋਈ ਹੈ ਹੀ ਨਹੀਂ, ਕੋਈ ਪਾਲਣ ਵਾਲਾ ਤੇ ਕੋਈ ਮਾਰਨ ਵਾਲਾ ਤੇ ਕੋਈ ਸਾਂਭ ਸੰਭਾਲ ਕਰਨ ਵਾਲਾ, ਕੋਈ ਪੈਦਾ ਕਰਨ ਵਾਲਾ ਨਾ, ਇੱਕੋ ਇੱਕ ਹੀ ਅਕਾਲ ਪੁਰਖ ਵਾਹਿਗੁਰੂ। ਮਹਾਰਾਜ ਦੱਸਦੇ ਨੇ। ਇਹ ਪਾਵਨ ਪਵਿੱਤਰ ਅੰਗ 355 ਤੇ ਸੁਭਾਏਮਾਨ ਸ਼ਬਦ ਆ ਜੀ, ਜਿਹੜਾ ਆਪਾਂ ਪੜ੍ਹ ਰਹੇ ਹਾਂ ਹੁਣ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਸਾਚ ਨਾਮ ਗੁਰ ਸ਼ਬਦ ਵਿਚਾਰ। ਗੁਰੂ ਦੇ ਸ਼ਬਦ ਦੀ ਵਿਚਾਰ ਕਰਨੀ ਹੀ ਸੱਚਾ ਨਾਮ ਹੈ, ਕਿਉਂਕਿ ਸੱਚੇ ਨਾਮ ਦੀ ਗੱਲ ਕਰਦੀ ਆ ਗੁਰਬਾਣੀ। ਸਾਚ ਨਾਮ ਗੁਰ ਸ਼ਬਦ ਵਿਚਾਰ, ਗੁਰਮੁਖ ਸਾਚੇ ਸਾਚੇ ਦਰਬਾਰ। ਉਹ ਗੁਰਮੁਖ ਹੀ ਸੱਚੇ ਤੇ ਸਾਚੇ ਦੇ ਦਰਬਾਰ ਵਿੱਚ ਸੋਭਦੇ ਹਨ, ਇਹ ਕਵਾਂਗੇ ਆਪਾਂ। ਜਿਹੜੇ ਸੱਚੇ ਨੇ ਉਹੀ ਸਾਚੇ ਦੇ ਦਰਬਾਰ ਵਿੱਚ ਪ੍ਰਵਾਨ ਹੁੰਦੇ ਨੇ, ਇਹ ਵੀ ਕਹਿ ਦਿੰਦੇ ਆਪਾਂ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਨੇ ਦੱਸਿਆ, ਸੱਚਾ ਅਰਜ ਸੱਚੀ ਅਰਦਾਸ, ਮਹਿਲੀ ਖਸਮ ਸੁਣੇ ਸਾਬਾਸ਼। ਮਹਾਰਾਜ ਕਹਿੰਦੇ ਨਾ, ਸੱਚੀ ਅਰਜ, ਸੱਚਾ ਅਰਜ ਕਹਿ ਲਓ ਤੇ ਸੱਚੀ ਅਰਦਾਸ। ਉਹ ਸੱਚਾ ਹੀ ਅਰਜ ਸੁਣਨ ਵਾਲਾ ਤੇ ਸੱਚੀ ਹੀ ਅਰਦਾਸ ਉਹ ਪ੍ਰਭੂ ਪਰਮਾਤਮਾ ਦੇ ਮਹਿਲੀਂ ਸੁਣੀ ਜਾਂਦੀ ਹੈ। ਹੋਰ ਕਿਤੇ ਤੇਰੀ ਪੁਕਾਰ ਨਹੀਂ ਸੁਣੀ ਜਾਂਦੀ, ਜਿੰਨੀਆਂ ਮਰਜ਼ੀ ਕਰ ਲਾ। ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਦਰਬਾਰ ਵਿੱਚ ਹੀ ਤੇਰੀ ਅਰਦਾਸ ਬੇਨਤੀ ਸੁਣੀ ਜਾਂਦੀ ਹੈ। ਮਹਾਰਾਜ ਨੇ ਇੱਥੇ ਦੱਸਿਆ, ਸੱਚਾ ਅਰਜ ਸੱਚੀ ਅਰਦਾਸ, ਮਹਿਲੀ ਖਸਮ ਸੁਣੇ ਸਾਬਾਸ਼। ਸਾਬਾਸ਼ ਦਾ ਮਤਲਬ ਹੁੰਦਾ ਖੁਸ਼ ਹੋਣਾ, ਖੁਸ਼ੀ। ਸਾਬਾਸ਼ ਦਾ ਭਾਵ ਖੁਸ਼ੀ ਹੈ, ਖੁਸ਼। ਉੱਥੇ ਹੀ ਤੇਰੀ ਭਾਈ ਉਹ ਪ੍ਰਭੂ ਪਰਮਾਤਮਾ ਅਰਦਾਸ ਸੁਣੀ ਜਾਂਦੀ ਹੈ, ਪ੍ਰਭੂ ਪਰਮਾਤਮਾ ਦੇ ਦਰ ਤੇ ਕਰਤੇ। ਤੇ ਅੱਗੇ ਮਹਾਰਾਜ ਦੱਸਦੇ ਨੇ, ਸੱਚੇ ਤਖਤ ਬੁਲਾਵੇ ਸੋਏ, ਦੇ ਵਡਿਆਈ ਕਰੇ ਸੋ ਹੋਏ। ਉਹ ਮਹਾਰਾਜ ਕਹਿੰਦੇ ਸੱਚੇ ਤਖਤ ਤੇ ਬੁਲਾਵੇ ਸੋਏ, ਉਹ ਪ੍ਰਭੂ ਪਰਮਾਤਮਾ ਹੀ ਸੱਚੇ ਤਖਤ ਤੇ ਫਰਮਾਨ ਕਰ ਰਿਹਾ ਹੈ।
ਜੇ ਹੁਣ ਆਪਾਂ ਇੱਥੇ ਇੱਕ ਗੱਲ ਇਹ ਵੀ ਸਮਝ ਲਾਂਗੇ ਵੀ ਆ ਸੱਚੇ ਤਖਤ 'ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਿਰਾਜਮਾਨ ਆ, ਸ਼ਬਦ ਗੁਰੂ ਜੀ, ਤੇ ਇਹੀ ਬੋਲ ਬੁਲਾਉਂਦੇ ਹਨ, ਇਹੀ ਬੋਲਦੇ ਨੇ, ਇਹੀ ਸੁਣਦੇ ਨੇ। ਗੁਰਮੁਖ ਸਾਚੇ ਸਾਚੇ ਦਰਬਾਰ, ਰਹਾਉ ਵਾਲਾ ਬੰਦ ਸੀ। ਸੱਚਾ ਅਰਜ ਸੱਚੀ ਅਰਦਾਸ, ਮਹਿਲੀ ਖਸਮ ਸੁਣੇ ਸਾਬਾਸ। ਸੱਚਾ ਤਖਤ ਬੁਲਾਵੇ ਸੋਏ, ਦੇ ਵਡਿਆਈ ਕਰੇ ਸੋ ਹੋਏ। ਉਹ ਪ੍ਰਭੂ ਪ੍ਰਮਾਤਮਾ ਵਡਿਆਈ ਦਿੰਦਾ, ਜੋ ਉਹ ਕਰਦਾ ਉਹੀ ਹੁੰਦਾ। ਤੇਰਾ ਤਾਣ ਤੂੰ ਹੈ ਦੀਵਾਨ, ਗੁਰ ਕਾ ਸ਼ਬਦ ਸੱਚ ਨਿਸ਼ਾਨ। ਮਹਾਰਾਜ ਕਹਿੰਦੇ ਸਭ ਕੁਛ ਤੇਰਾ ਹੀ ਤਾਣ ਦੀਵਾਨ ਹੈ ਵਾਹਿਗੁਰੂ, ਤੇ ਗੁਰ ਕਾ ਸ਼ਬਦ ਸੱਚ ਨਿਸ਼ਾਨ। ਸੱਚੇ ਦੀ ਨਿਸ਼ਾਨੀ ਗੁਰੂ ਦਾ ਸ਼ਬਦ ਹੀ ਸਾਨੂੰ ਦੱਸੇਗਾ, ਸੱਚ ਨਾਲ ਜੋੜੇਗਾ। ਐਂ ਕਹਿ ਲਓ, ਆਪਾਂ ਸਿੱਧਾ ਸਮਝ ਲੈਂਦੇ ਵੀ ਸੱਚ ਨਾਲ ਮੇਲ ਮਿਲਾਪ ਕਰਾਉਣ ਵਾਲਾ ਗੁਰੂ ਸ਼ਬਦ ਹੀ ਹੈ। ਤੇ ਹੋਏਗਾ ਕਦੋਂ? ਮੰਨੇ ਹੁਕਮ ਸੋ ਪ੍ਰਗਟ ਜਾਏ। ਜਿਹਨੇ ਹੁਕਮ ਮੰਨ ਲਿਆ ਉਹ ਗੁਰਮੁਖ ਪਿਆਰਾ ਪ੍ਰਗਟ ਹੋ ਜਾਂਦਾ। ਤੇ ਜਾਂ ਆਪਾਂ ਇਹ ਕਹਾਂਗੇ ਵੀ ਜਿਹਨੇ ਹੁਕਮ ਮੰਨਿਆ ਉਹਦੇ ਹਿਰਦੇ ਘਰ ਵਿੱਚ ਗੁਰੂ ਦੇ ਗਿਆਨ ਦਾ ਪ੍ਰਗਟਾਵਾ ਹੋ ਗਿਆ, ਪ੍ਰਗਟ ਹੋ ਗਿਆ, ਗੁਰੂ ਦਾ ਗਿਆਨ ਪ੍ਰਗਟ ਹੋ ਗਿਆ। ਸੱਚ ਨਿਸ਼ਾਨੇ ਠਾਕ ਨਾ ਪਾਈ। ਸੱਚ ਦਾ ਨਿਸ਼ਾਨ ਸਦਾ ਕਾਇਮ ਰਹਿਣਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਪੰਡਤ ਪੜ੍ਹੇ ਬਖਾਣੇ ਵੇਦ, ਅੰਤਰ ਬਸਤ ਨਾ ਜਾਣੇ ਭੇਦ। ਮਹਾਰਾਜ ਕਹਿੰਦੇ ਪੰਡਤ ਪੜ੍ਹਦਾ ਹੈ, ਵੇਦਾਂ ਦੇ ਵਿੱਚੋਂ ਉਚਾਰਨ ਕਰਦਾ ਹੈ, ਪ੍ਰਮਾਤਮਾ ਦੇ ਗੁਣ ਕਹੋ, ਠੀਕ ਹੈ ਜੀ। ਪੰਡਤ ਪੜ੍ਹੇ, ਪੰਡਤ ਦਾ ਮਤਲਬ ਕੋਈ ਬਰਾਦਰੀ ਭਾਵ ਨਹੀਂ ਗਾ ਜੀ, ਪੰਡਤ ਦਾ ਭਾਵ ਹੈ ਵਿਦਵਾਨ। ਇਹ ਬਰਾਦਰੀ ਦਾ ਕੋਈ ਮਤਲਬ ਨਹੀਂ ਇੱਥੇ। ਪੰਡਤ ਪੜ੍ਹੇ ਬਖਾਣੇ ਵੇਦ, ਧਾਰਮਿਕ ਗ੍ਰੰਥ ਪੜ੍ਹਦਾ, ਅੰਤਰ ਵਸਤ ਨਾ ਜਾਣੇ ਭੇਦ। ਪੜ੍ਹਦਾ ਹੈ, ਆਪਣੇ ਆਪ ਨੂੰ ਵਿਦਵਾਨ ਅਖਵਾਉਂਦਾ, ਪੜ੍ਹਦਾ, ਵੇਦ ਪੜ੍ਹਦਾ, ਧਾਰਮਿਕ ਗ੍ਰੰਥਾਂ ਨੂੰ ਪੜ੍ਹਦਾ, ਪਰ ਅੰਤਰ ਵਸਤ ਨਾ ਜਾਣੇ ਭੇਦ। ਮਹਾਰਾਜ ਕਹਿੰਦੇ ਉਹ ਪ੍ਰਭੂ ਪਰਮਾਤਮਾ ਅੰਦਰ ਹੀ ਵਸਦਾ, ਉਹਦਾ ਭੇਦ ਨਹੀਂ ਜਾਣਿਆ ਨੇ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਗੁਰ ਬਿਨ ਸੋਝੀ ਬੂਝ ਨਾ ਹੋਏ। ਗੁਰੂ ਤੋਂ ਬਿਨਾਂ ਸਾਨੂੰ ਸੋਝੀ ਨਹੀਂ ਆਉਣੀ ਤੇ ਸਾਨੂੰ ਪ੍ਰਭੂ ਪਰਮਾਤਮਾ ਬਾਰੇ ਜਾਣਕਾਰੀ ਨਹੀਂ ਹੋਣੀ, ਉਹਦੇ ਗੁਣਾਂ ਬਾਰੇ ਜਾਣਕਾਰੀ ਨਹੀਂ ਹੋਣੀ, ਇਹ ਆਪਾਂ ਕਹਿ ਲੈਂਦੇ ਇੱਥੇ। ਮਹਾਰਾਜ ਕਹਿੰਦੇ ਗੁਰ ਬਿਨ ਸੋਝੀ ਬੂਝ ਨਾ ਹੋਏ, ਸਾਚਾ ਰੱਬ ਰਹਿਆ ਪ੍ਰਭ ਸੋਏ। ਉਹ ਸੱਚਾ ਪ੍ਰਭੂ ਪਰਮਾਤਮਾ ਕਣ ਕਣ ਵਿੱਚ ਹੀ ਵਸਦਾ।
ਅੱਗੇ ਮਹਾਰਾਜ ਦੱਸਦੇ ਨੇ, ਕਿਆ ਹਉ ਆਖਾਂ ਆਖ ਬਖਾਣੀ, ਤੂੰ ਆਪੇ ਜਾਣੇ ਸਰਬ ਬਿਡਾਣੀ। ਹੇ ਮਹਾਰਾਜ, ਮੈਂ ਕੀ ਕਹਿ ਸਕਦਾ ਹਾਂ, ਕੀ ਆਖ ਸਕਦਾ ਹਾਂ, ਤੇ ਆਪੇ ਹੀ ਮੈਂ ਨਾ ਕੁਛ ਵਿਖਾ ਸਕਦਾ, ਤੂੰ ਆਪੇ ਜਾਣੇ ਸਰਬ ਬਿਡਾਣੀ। ਤੂੰ ਆਪਣੀ ਵਡਿਆਈ ਆਪ ਹੀ ਜਾਣਦਾ, ਆਪਦੀ ਕੁਦਰਤ ਨੂੰ ਪੈਦਾ ਕਰਕੇ ਆਪ ਹੀ ਜਾਣਦਾ। ਜਿੱਥੇ ਹੋਂ ਜਾਈਂ ਤੂੰ ਸਭਨੀ ਥਾਈਂ ਆਪੇ ਹੀ ਜਾਣਦਾ, ਜਿੱਥੇ ਜੀਵ ਆ ਉੱਥੇ ਹੀ ਤੂੰ ਵਸਦਾ। ਤੂੰ ਆਪੇ ਜਾਣੇ ਸਰਬ ਬਿਡਾਣੀ, ਨਾਨਕ ਏਕੋ ਦਰ ਦੀਵਾਨ। ਮਹਾਰਾਜ ਕਹਿੰਦੇ ਇੱਕੋ ਦਾ ਹੀ ਦਰ ਤੇ ਦੀਵਾਨ ਇੱਕੋ ਦਾ ਹੀ ਹੈ ਸਭ ਕੁਛ। ਗੁਰਮੁਖ ਸਾਚ ਤਹਾਂ ਗੁਦਰਾਨ, ਗੁਰਮੁਖ ਸਾਚ ਤਹਾਂ ਗੁਦਰਾਨ। ਗੁਰਮੁਖ ਸੱਚਾ ਸੱਚ ਨਾਲ ਜੁੜਿਆ ਰਹਿੰਦਾ ਤੇ ਉਹ ਪ੍ਰਭੂ ਪਰਮਾਤਮਾ ਤੇ ਗੁਰਮੁਖ ਪਿਆਰਾ ਇੱਕ ਮਿੱਕ ਹੋ ਜਾਂਦੇ ਨੇ, ਕੋਈ ਵੀ ਭੇਦ ਨਹੀਂ ਰਹਿੰਦਾ। ਗੁਰ ਪਰਮੇਸ਼ਰ ਏਕੋ ਜਾਨ। ਆਪਣੇ ਸਤਿਗੁਰੂ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ 15 ਭਗਤ ਸਾਹਿਬਾਨ, ਹੋਰ ਵੀ ਬਹੁਤ ਭਗਤ ਸਾਹਿਬਾਨ ਨੇ, ਤਾਂ 15 ਭਗਤ ਸਾਹਿਬਾਨਾਂ ਦੀ ਬਾਣੀ ਦਰਜ ਹੈ ਨਾ, ਆਪਾਂ 15 ਭਗਤਾਂ ਦਾ ਨਾਮ ਲੈਤਾ। ਜਿਨ੍ਹਾਂ ਦੀ ਬਾਣੀ ਨਹੀਂ ਦਰਜ, ਹੋਰ ਵੀ ਭਗਤ ਬਥੇਰੇ ਨੇ। ਚਰਖੜੀਆਂ 'ਤੇ ਚੜ੍ਹਨ ਵਾਲੇ ਵੀ ਭਗਤ ਨੇ, ਖੋਪਰ ਤੁੜਾਉਣ ਵਾਲੇ ਵੀ ਭਗਤ ਨੇ, ਬੰਦ ਬੰਦ ਕਟਵਾਉਣ ਵਾਲੇ ਵੀ ਭਗਤ ਨੇ। ਇਹ ਆਪਾਂ ਇਤਿਹਾਸ ਵਿੱਚ ਆ, ਗੁਰਬਾਣੀ ਵਿੱਚ ਨਹੀਂ, ਚੱਲ ਉਹਨਾਂ ਦੀ ਗੁਰਬਾਣੀ ਨਹੀਂ ਦਰਜ, ਇਤਿਹਾਸ ਦਰਜ, ਇਤਿਹਾਸ ਤਾਂ ਹੈ ਨਾ। ਇਹ ਵੀ ਭਗਤ ਨੇ ਰੱਬ ਦੇ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਗੁਰਬਾਣੀ ਦਾ ਫੈਸਲਾ ਵੀ ਪ੍ਰਭੂ ਪਰਮਾਤਮਾ ਦਾ ਭਗਤ ਵੀ ਪਰਮਾਤਮਾ ਵਰਗਾ ਹੀ ਹੁੰਦਾ, ਉਹੀ ਰੂਪ ਹੁੰਦਾ। ਤੇ ਜਿਹੜੇ ਸਿੱਖ ਨੇ, ਸਿੱਖ ਵੀ ਗੁਰੂ ਵਰਗੇ ਹੀ ਹੁੰਦੇ ਨੇ। ਜੈਸਾ ਗੁਰੂ ਉਹੋ ਜਿਹੇ ਉਹਦੇ ਸਿੱਖ, ਉਹ ਆਪਾਂ ਇਤਿਹਾਸ ਤੋਂ ਵੀ ਜਾਣੂ ਆ। ਸੋ ਮਹਾਰਾਜ ਦੀ ਕਿਰਪਾ ਨਾਲ ਜਿੰਨੀ ਕੁ ਆਪਾਂ ਨੂੰ ਸਮਝ ਲੱਗੀ ਆ, ਓਨੀ ਕੁ ਆਪਾਂ ਗੁਰਬਾਣੀ ਵਿੱਚੋਂ ਗੱਲ ਸਮਝਣ ਦੀ ਕੋਸ਼ਿਸ਼ ਕੀਤੀ ਆ, ਸ਼ਬਦ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕੀਤੀ ਆ। ਬਹੁਤ ਸਾਰੀਆਂ ਭੁੱਲਾਂ ਚੁੱਕਾਂ, ਅਨੇਕ ਭੁੱਲਾਂ ਚੁੱਕਾਂ ਹੁੰਦੀਆਂ ਨੇ, ਕਿਉਂਕਿ ਆਪਾਂ ਕਿਹੜਾ ਗਿਆਨੀ ਤਾਂ ਹੈ ਨਹੀਂ, ਗਿਆਨੀ ਤਾਂ ਆਪਣੇ ਸਤਿਗੁਰੂ ਹੈ।